ਸਾਥੀਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ-ਬਹੁਤ ਧੰਨਵਾਦ, ਜੀ ਆਇਆਂ ਨੂੰ। ਮੇਰੇ ਨਾਲ ਮੇਰੇ ਕੈਬਨਿਟ ਦੇ ਅ, ਸਾਥੀ ਪੀਡਬਲਯੂਡੀ ਮਿਨਿਸਟਰ ਔਰ ਪਾਵਰ ਮਿਨਿਸਟਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਸਾਡੇ ਨਾਲ ਅ, ਸਨੀ ਆਹਲੂਵਾਲੀਆ ਜੀ, ਜਿਹੜੇ ਕਿ ਅ, ਸਾਡੇ ਆਰਗੇਨਾਈਜੇਸ਼ਨ ਦਾ ਕੰਮ ਦੇਖਦੇ ਨੇ ਔਰ ਸੀਵਰੇਜ ਬੋਰਡ ਦੇ ਚੇਅਰਮੈਨ ਨੇ, ਔਰ ਅ, ਨੀਲ ਗਰਗ ਜੀ ਸਾਡੇ ਚੀਫ ਸਪੋਕਸਪਰਸਨ ਔਰ ਚੇਅਰਮੈਨ ਇੰਡਸਟਰੀਜ਼। ਸੋ ਸਾਰੇ ਸਾਥੀਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਸਾਥੀਓ, ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ, ਪਰਪਸ, ਜੋ ਅੱਜ ਇੱਕ ਬੇਮਿਸਾਲ ਬਜਟ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੀ ਸਰਕਾਰ ਨੇ ਹਰਪਾਲ ਚੀਮਾ ਜੀ ਫਾਈਨੈਂਸ ਮਿਨਿਸਟਰ ਦੇ ਜ਼ਰੀਏ ਜੋ ਅੱਜ ਇੱਕ ਬੇਮਿਸਾਲ ਬਜਟ ਪੇਸ਼ ਕੀਤਾ ਹੈ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੀ ਓਵਰਆਲ ਡਿਵੈਲਪਮੈਂਟ ਦਾ, ਉਹਦੇ ਲਈ ਉਚੇਚੇ ਤੌਰ ਤੇ ਮੈਂ ਆਮ ਆਦਮੀ ਪਾਰਟੀ ਦਾ ਅ, ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਅ, ਪੰਜਾਬੀਆਂ ਵੱਲੋਂ ਅ, ਮਾਨ ਸਾਹਿਬ ਦਾ, ਅ, ਚੀਮਾ ਸਾਹਿਬ ਦਾ ਔਰ ਵਿਸ਼ੇਸ਼ ਤੌਰ ਤੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਦੇ, ਜਿਨ੍ਹਾਂ ਦੀ ਗਾਈਡੈਂਸ ਦੇ ਜ਼ਰੀਏ ਇਹ ਓਵਰਆਲ ਡਿਵੈਲਪਮੈਂਟ ਬਜਟ ਹੈ ਜਿਹੜਾ ਅ, ਇਹ ਅੱਜ ਪੰਜਾਬ ਅ, ਸਰਕਾਰ ਨੇ ਪੇਸ਼ ਕੀਤਾ, ਉਹ ਧੰਨਵਾਦ ਕਰਨ ਦੇ ਲਈ ਅੱਜ ਤੁਹਾਡੇ ਸਨਮੁਖ ਹੋ ਰਿਹਾ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦੋ ਲੱਖ ਛੱਤੀ ਹਜ਼ਾਰ ਕਰੋੜ ਦਾ ਇਹ ਬਜਟ, ਮੈਂ ਸਮਝਦਾ ਕਿ ਇਹੋ ਜਿਹਾ ਬਜਟ ਹੈ ਜਿਹਦੇ ਜਿਹਦੇ ਵਿੱਚ ਬਹੁਤ ਸਾਰੇ ਨਵੇਂ ਇਨੀਸ਼ੀਏਟਿਵਸ ਨੇ ਜਿਹੜੇ ਉਹ ਲਏ ਗਏ ਨੇ, ਬਹੁਤ ਸਾਰੇ ਮੀਲ ਪੱਥਰ ਨੇ ਜਿਹੜੇ ਉਹ ਅ, ਸਾਬਤ ਹੋ ਰਹੇ ਨੇ। ਤਕਰੀਬਨ ਦਸ ਪਰਸੈਂਟ ਅ, ਦੀ ਗਰੋਥ ਦੇ ਨਾਲ ਐਕਸਪੈਕਟਡ ਅਗਲੇ ਸਾਲ ਦੇ ਵਿੱਚ। ਹੁਣ ਤੱਕ ਦਾ ਮੈਂ ਸਮਝਦਾ ਕਿ ਇਹ ਅ, ਸਭ ਤੋਂ ਬੈਸਟ ਬਜਟ ਹੈ ਜਿਹੜਾ ਉਹ ਹੋਣ ਜਾ ਰਿਹਾ ਹੈ, ਕਿਉਂਕਿ ਪਹਿਲੀ ਇਹੋ ਜਿਹੀ ਸਰਕਾਰ ਹੈ ਜਿਹਦੇ ਤਿੰਨ ਸਾਲ ਪੂਰਾ ਹੋਣ ਦੇ ਬਾਵਜੂਦ ਔਰ ਚੌਥਾ ਬਜਟ ਪੇਸ਼ ਹੋਣ ਦੇ ਦੇ ਸਮੇਂ ਇੱਕ ਵੀ ਨਵੇਂ ਪੈਸੇ ਦਾ ਟੈਕਸ ਹੈ ਜਿਹੜਾ ਉਹ ਪੰਜਾਬ ਦੇ ਲੋਕਾਂ ਦੇ ਸਿਰ ਬੋਝ ਹੈ ਜਿਹੜਾ ਨਵੇਂ ਕਿਸੇ ਵੀ ਟੈਕਸ ਦਾ ਉਹ ਨਹੀਂ ਪਾਇਆ ਜਾ ਰਿਹਾ। ਇਸ ਤੋਂ ਇਲਾਵਾ ਰੈਵਨਿਊ ਆਗਮੈਂਟੇਸ਼ਨ ਬੜੇ ਵੱਡੇ ਪੱਧਰ ਦੇ ਉੱਪਰ ਹੋਈ ਹੈ। ਚੌਦਾਂ ਪਰਸੈਂਟ ਰੈਵਨਿਊ ਆਗਮੈਂਟੇਸ਼ਨ ਹੈ ਜਿਹੜੀ ਉਹ ਪਿਛਲੇ ਸਾਲਾਂ ਨਾਲੋਂ ਹੋਈ ਹੈ। ਔਰ ਜੋ ਇੱਕ ਪਿਛਲੇ ਲੰਬੇ ਸਮੇਂ ਤੋਂ ਅ, ਜੋ ਲੜਾਈ ਸਮੁੱਚਾ ਪੰਜਾਬ ਲੜ ਰਿਹਾ ਸੀ ਔਰ ਖਾਸ ਤੌਰ ਤੇ ਇਹਨਾਂ ਤਿੰਨ ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਅਸੀਂ, ਤੁਸੀਂ ਸਾਰੇ ਆਪਾਂ ਡਰੱਗਸ ਦੇ ਲਈ ਚਿੰਤਿਤ ਰਹੇ ਹਾਂ ਕਿ ਪੰਜਾਬ ਦੇ ਵਿੱਚ ਇਹ ਛੇਵਾਂ ਨਸ਼ਿਆਂ ਦਾ ਦਰਿਆ ਕਿੱਥੋਂ ਆ ਵੜਿਆ, ਤੇ ਉਹਨੂੰ ਉਹਦੇ ਲਈ ਇੱਕ ਨਿਰਣਾਇਕ ਲੜਾਈ ਹੈ ਜਿਹੜੀ ਉਹ ਅ, ਪੰਜਾਬ ਸਰਕਾਰ ਲੜ ਰਹੀ ਹੈ, ਜਿਹਦੇ ਤਹਿਤ ਅ, ਬੜੀ ਜਲਦੀ ਹੀ ਡਰੱਗ ਸੈਂਸਸ ਹੈ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ। ਹਰ ਘਰ ਦਾ ਸਰਵੇ ਹੋਏਗਾ ਤਾਂ ਕਿ ਆਇਡੈਂਟੀਫਾਈ ਕੀਤਾ ਜਾ ਸਕੇ ਕਿ ਜੇ ਕੋਈ ਇਨੀਸ਼ੀਅਲ ਸਟੇਜ ਦੇ ਉੱਪਰ ਜੇ ਕੋਈ ਬੱਚਾ ਇਸ ਇਸ ਪਾਸੇ ਵੱਲ ਨੂੰ ਚੱਲਦਾ ਹੈ, ਨਸ਼ਿਆਂ ਦੇ ਵਿੱਚ ਪੈਂਦਾ, ਤਾਂ ਉਹਨੂੰ ਆਇਡੈਂਟੀਫਾਈ ਕਰਕੇ ਉਹਨੂੰ ਦਰੁਸਤ ਕੀਤਾ ਜਾਵੇ ਤੇ ਉਹਨੂੰ ਸਹੀ ਲਾਈ- ਲੀਹ ਤੇ ਚੜਾਇਆ ਜਾ ਸਕੇ। ਤੇ ਉੱਥੋਂ ਹੀ ਜਿਹੜੇ ਪੈਡਲਰਸ ਨੇ, ਉਹਨਾਂ ਦੀ ਇਨਫੋਰਮੇਸ਼ਨ ਨਿਕਲਣੀ ਹੈ ਤੇ ਉਹਨਾਂ ਨੂੰ, ਡਰੱਗ ਪੈਡਲਰਸ ਔਰ ਸਮਗਲਰਸ ਨੂੰ, ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਸਖਤੀ ਦੇ ਨਾਲ ਹੈਂਡਲ ਹੈ ਜਿਹੜਾ ਉਹ ਕੀਤਾ ਜਾਊਗਾ, ਜਿਹਦੇ ਲਈ ਡੇਢ ਸੌ ਕਰੋੜ ਦੀ ਡਰੱਗ ਸੈਂਸਸ ਦੇ ਲਈ ਅਸੀਂ ਪ੍ਰੋਵੀਜ਼ਨ ਕੀਤੀ ਹੈ। ਇਸ ਤੋਂ ਇਲਾਵਾ ਅ, ਜੋ ਅ, ਲੋਕਾਂ ਨੂੰ ਐਮਰਜੈਂਸੀ ਸਰਵਿਸਿਜ਼ ਦੇਣ ਦੇ ਲਈ ਪੁਲਿਸ ਤਕਰੀਬਨ ਟੂ ਵੀਲਰ ਔਰ ਫੋਰ ਵੀਲਰ, ਸੋਲਾਂ ਸੌ ਚੁਹੱਤਰ ਟੂ ਵੀਲਰਸ ਔਰ ਫੋਰ ਵੀਲਰਸ ਉਹ ਐਕਵਾਇਰ ਕੀਤੇ ਜਾ ਰਹੇ ਨੇ, ਜਿਹਦੇ ਨਾਲ ਐਮਰਜੈਂਸੀ ਰਿਸਪੌਂਡ ਪੀਰੀਅਡ ਹੈ ਜਿਹੜਾ ਪੁਲਿਸ ਦਾ, ਉਹ ਤਕਰੀਬਨ ਵੀਹ ਬਾਈ ਪੱਚੀ ਮਿੰਟ ਤੋਂ ਘਟ ਕੇ ਸਿਰਫ ਅੱਠ ਮਿੰਟ ਰਹਿ ਜਾਏਗਾ, ਜਿਹੜਾ ਕਿ ਮੈਂ ਸਮਝਦਾ ਕਿ ਇੱਕ ਪੁਲਿਸਿੰਗ ਦੇ ਐਂਗਲ ਦੇ ਨਾਲ, ਇੱਕ ਸੇਫ ਐਂਡ ਸਿਕਿਉਰ ਸੁਸਾਇਟੀ ਦੇ ਐਂਗਲ ਦੇ ਪੱਖੋਂ ਪੰਜਾਬ ਆਉਣ ਵਾਲੇ ਇੱਕ ਸਾਲ ਦੇ ਵਿੱਚ one of the best states in the country ਜਿਹੜਾ ਉਹ ਬਣਨ ਜਾ ਰਿਹਾ ਹੈ।